happy index report ਦੋ ਹਜ਼ਾਰ ਪੱਚੀ ਦੀ ਇਹ ਜਾਰੀ ਕਰ ਦਿੱਤੀ ਗਈ ਆ। ਵੀਹ ਮਾਰਚ ਨੂੰ ਇਹ ਜਾਰੀ ਕਰ ਦਿੱਤੀ ਗਈ ਸੀਗੀ। ਇਹ ਜਿਹੜੀ ਰਿਪੋਰਟ ਹੈ, ਇਹਦੇ ਵਿੱਚ ਇਹ ਦੇਖਿਆ ਜਾਂਦਾ ਦੁਨੀਆ ਦੇ ਕਿਹੜੇ ਦੇਸ਼ ਹੈਗੇ ਆ ਜਿਹੜੇ ਸਭ ਤੋਂ ਜ਼ਿਆਦਾ ਹੈਪੀ ਆ, ਜਿੱਥੋਂ ਦੇ ਲੋਕ ਸਭ ਤੋਂ ਜ਼ਿਆਦਾ ਹੈਪੀ ਆ, ਤੇ ਉਹ ਕਿਹੜੇ ਦੇਸ਼ ਹੈਗੇ ਆ ਜਿਨ੍ਹਾਂ ਦੇ ਲੋਕ ਸਭ ਤੋਂ ਜ਼ਿਆਦਾ ਦੁਖੀ ਆ, ਨਿਰਾਸ਼ ਆ, ਯਾਨੀ ਕਿ ਅਨਹੈਪੀ ਆ। ਇਹ ਸਾਰੀ ਰਿਪੋਰਟ ਪੂਰੀ ਰਿਸਰਚ ਕਰਕੇ ਇਹ ਇੱਕ ਪੂਰੀ ਆਰਗੇਨਾਈਜੇਸ਼ਨ ਦੁਆਰਾ, ਜਿਹੜੀ ਕਿ ਵਰਲਡ ਲੈਵਲ ਤੇ ਕੰਮ ਕਰਦੀ ਆ, ਉਹਦੇ ਵੱਲੋਂ ਇਹ ਜਾਰੀ ਕੀਤੀ ਜਾਂਦੀ ਆ। ਹਰੇਕ ਸਾਲ ਜਾਰੀ ਕੀਤੀ ਜਾਂਦੀ ਆ। ਪਿਛਲੇ ਸਾਲ ਵੀ ਜਾਰੀ ਕੀਤੀ ਗਈ ਸੀ, ਸੋ ਇਸ ਸਾਲ ਵੀ ਵੀਹ ਮਾਰਚ ਵਾਲੇ ਦਿਨ ਇਹ ਜਾਰੀ ਕੀਤੀ ਗਈ ਆ। ਇਹਨੂੰ ਪਤਾ ਨਹੀਂ ਹੋਣਾ ਵੈਸੇ, ਵੀਹ ਮਾਰਚ ਵਾਲਾ ਦਿਨ ਇਹ ਪੂਰੀ ਦੁਨੀਆ ਦੇ ਵਿੱਚ ਹੈਪੀਨੈਸ ਡੇ ਦੇ ਨਾਮ ਦੇ ਉੱਤੋਂ ਮਨਾਇਆ ਜਾਂਦਾ ਆ। ਸੋ ਉਸੇ ਹੀ ਵੀਹ ਮਾਰਚ ਵਾਲੇ ਦਿਨ ਇਹ ਜਿਹੜੀ happy index report ਦੋ ਹਜ਼ਾਰ ਪੱਚੀ ਦੀ ਉਹ ਰਿਪੋਰਟ ਸਾਰੀ ਜਾਰੀ ਕਰ ਦਿੱਤੀ ਗਈ ਆ। ਇਹ ਜਿਹੜੀ ਰਿਪੋਰਟ ਆ, ਇਹ ਤਿੰਨ ਆਰਗੇਨਾਈਜੇਸ਼ਨ ਜਿਹੜੀਆਂ ਹੈਗੀਆਂ ਉਹਨਾਂ ਦੁਆਰਾ ਮਿਲ ਕੇ ਇਹ ਬਣਾਈ ਜਾਂਦੀ ਆ। ਇੱਕ ਗੈਲਪ ਹੋ ਗਈ, ਇੱਕ university of Oxford the well being research centre ਹੋ ਗਿਆ ਤੇ ਇੱਕ ਯੂ ਐਨ ਹੋ ਗਿਆ ਜੀ। ਤਿੰਨਾਂ ਵੱਲੋਂ ਮਿਲ ਕੇ ਇਹ ਇੱਕ ਪੂਰੀ ਰਿਸਰਚ ਜਿਹੜੀ ਆ, ਉਹਦਾ ਰਿਪੋਰਟ ਬਣਾਈ ਜਾਂਦੀ ਆ, ਕਿਹੜਾ ਹੈਪੀ ਆ ਤਾਂ ਕਿਹੜਾ ਅਨਹੈਪੀ ਆ। ਸੋ ਇਹਦੇ ਵਿੱਚ ਟੋਟਲ ਇੱਕ ਸੌ ਸੰਤਾਲੀ ਮਤਲਬ ਦੇਸ਼ਾਂ ਦੀ ਇਹ ਬਣਾਈ ਜਾਂਦੀ ਆ, ਜਿਨ੍ਹਾਂ ਦੇ ਜਿਨ੍ਹਾਂ ਦੇ ਡਾਟੇ ਯੂ ਐਨ ਜਿਹੜੇ ਜਿਹੜੀ ਇਹ ਸੰਸਥਾ ਹੈਗੀ ਆ ਉਹਦੇ ਕੋਲ ਅਵੇਲੇਬਲ ਹੁੰਦੇ ਆ। ਬਹੁਤੇ ਦੇਸ਼ ਇਦਾਂ ਦੇ ਆ ਜਿਹੜੇ ਇਹਨਾਂ ਦੀਆਂ ਟੀਮਾਂ ਨੂੰ ਉੱਥੇ ਵੜਨ ਨਹੀਂ ਦਿੰਦੇ ਹੋਊਗੇ ਸ਼ਾਇਦ, ਹਨਾ? ਤਾਂ ਹੀ ਇੱਕ ਸੌ ਸੰਤਾਲੀ ਜਿਹੜੇ ਦੇਸ਼ ਆ ਉਹਨਾਂ ਦੇ ਵਿੱਚ ਇਹ ਬਣਾਈ ਜਾਂਦੀ ਆ। ਤੇ ਜਿਹੜਾ ਇੰਡੀਆ ਦਾ ਰੈਂਕ ਹੈਗਾ ਨਾ, ਇਹਨਾਂ ਦੇਸ਼ਾਂ ਦੇ ਵਿੱਚੋਂ ਇਹ ਖੁਸ਼ੀ ਜਿਹੜੇ ਹੈਪੀਐਸਟ ਦੇਸ਼ ਹੈਗੇ ਆ, ਉਹਨਾਂ ਦੇ ਵਿੱਚੋਂ ਇੱਕ ਸੌ ਇੱਕ ਸੌ ਅਠਾਰਵਾਂ ਨੰਬਰ ਹੈ। ਇੱਕ ਸੌ ਸੰਤਾਲੀ ਚੋਂ ਇੱਕ ਸੌ ਅਠਾਰਵਾਂ ਨੰਬਰ ਹੈਗਾ। ਤੇ ਇਹ ਜਿਹੜਾ ਪਿਛਲੇ ਸਾਲ ਇੰਡੀਆ ਦਾ ਨੰਬਰ ਇੱਕ ਸੌ ਛੱਬੀਵਾਂ ਸੀਗਾ, ਸੋ ਥੋੜਾ ਜਿਹਾ ਸੁਧਾਰ ਜ਼ਰੂਰ ਹੋਇਆ, ਥੋੜਾ ਜਿਹਾ ਉੱਪਰ ਜ਼ਰੂਰ ਆਏ ਹੈਗੇ ਆ। ਜੇਕਰ ਅੱਗੇ ਇਹਦੇ ਬਾਰੇ ਮੈਂ ਤੁਹਾਨੂੰ ਹੋਰ ਹੈਰਾਨੀਜਨਕ ਗੱਲਾਂ ਦੱਸੂਗਾ, ਫਿਲਹਾਲ ਦੱਸ ਲੈਂਦੇ ਆ ਕਿ ਨੰਬਰ ਇੱਕ ਤੇ ਜਿਹੜਾ ਦੇਸ਼ ਹੈਗਾ ਆ ਉਹ ਹੈਗਾ ਆ ਫਿਨਲੈਂਡ, ਤੇ ਨੰਬਰ ਦੋ ਤੇ ਡੈਨਮਾਰਕ, ਇਦਾਂ ਹੀ ਤੀਜੇ ਤੇ ਆਈਸਲੈਂਡ, ਚੌਥੇ ਤੇ ਸਵੀਡਨ ਤੇ ਪੰਜਵੇਂ ਤੇ ਨੀਦਰਲੈਂਡ। ਇਦਾਂ ਹੀ ਇਹ ਟੌਪ ਪੰਜ ਕੰਟਰੀਜ਼ ਹੋ ਗਈਆਂ ਇੱਕ ਤਰ੍ਹਾਂ ਦੇ ਨਾਲ ਯੂਰਪ ਦੇ ਵਿੱਚ। ਮੈਨੂੰ ਲੱਗਦਾ ਜਿਹੜੇ ਲੋਕ ਰਹਿੰਦੇ ਇਹਨਾਂ ਦੇਸ਼ਾਂ ਦੇ ਵਿੱਚ, ਇਸ ਰਿਪੋਰਟ ਦੇ ਅਕੋਰਡਿੰਗ ਉਹ ਲੋਕ ਜ਼ਿਆਦਾ ਖੁਸ਼ ਆ। ਤੇ ਇਹਦੇ ਵਿੱਚ ਜੇਕਰ ਇੰਡੀਆ ਦਾ ਦੱਸਿਆ ਜਾਵੇ ਤਾਂ ਇੰਡੀਆ ਨੇ ਇੰਪਰੂਵ ਥੋੜਾ ਜ਼ਰੂਰ ਕੀਤਾ ਹੈਗਾ, ਪਰ ਇੰਡੀਆ ਦੇ ਨਾਲੋਂ ਬਹੁਤ ਸਾਰੇ ਦੇਸ਼ ਐਦਾਂ ਦੇ ਆ ਜਿਹੜੇ ਕਿ ਇੰਡੀਅਨ ਲੋਕ ਇਹ ਸੋਚਦੇ ਆ ਕਿ ਉੱਥੋਂ ਦੇ ਲੋਕ ਤਾਂ ਬਹੁਤ ਦੁਖੀ ਹੋਣੇ ਆ, ਪਰ ਇਸ ਰਿਪੋਰਟ ਦੇ ਮੁਤਾਬਕ ਉਹ ਵਾਲੇ ਦੇਸ਼ ਸੁਖੀ ਆ ਇੰਡੀਆ ਦੇ ਨਾਲੋਂ। ਇਸ ਰਿਪੋਰਟ ਦੇ ਮੁਤਾਬਕ ਜਿਹੜਾ ਪਾਕਿਸਤਾਨ ਦਾ ਨੰਬਰ ਹੈਗਾ ਇੱਕ ਸੌ ਨੌਂ ਹੈਗਾ, ਇੰਡੀਆ ਦਾ ਇੱਕ ਸੌ ਅਠਾਰਾਂ ਹੈ ਤੇ ਪਾਕਿਸਤਾਨ ਦਾ ਇੱਕ ਸੌ ਨੌਂ ਆ, ਯਾਨੀ ਕਿ ਜਿਹੜਾ ਪਾਕਿਸਤਾਨ ਦੇ ਲੋਕ ਹੈਗੇ ਆ ਉਹ ਜ਼ਿਆਦਾ ਖੁਸ਼ ਆ ਇੰਡੀਆ ਦੇ ਨਾਲੋਂ ਇਸ ਰਿਪੋਰਟ ਦੇ ਮੁਤਾਬਕ। ਹੋਰ ਗੱਲ ਦੱਸਦਾ, ਨੇਪਾਲ ਦੇ ਲੋਕ ਵੀ ਇਸ ਰਿਪੋਰਟ ਦੇ ਮੁਤਾਬਕ ਜ਼ਿਆਦਾ ਖੁਸ਼ ਆ ਇੰਡੀਆ ਵਾਲੇ ਲੋਕਾਂ ਦੇ ਨਾਲੋਂ। ਪਰ ਹੈਰਾਨੀ ਵਾਲੀ ਗੱਲ ਇਹਦੇ ਵਿੱਚ ਇਹ ਆ ਕਿ ਇਹ ਯੂਕਰੇਨ, ਜਿੱਥੇ ਕਿ ਇਸ ਵੇਲੇ ਪੂਰੀ ਵਾਰ ਲੱਗੀ ਹੋਈ ਆ, ਉਹਦਾ ਜਿਹੜਾ ਰੈਂਕ ਵੀ ਹੈਗਾ ਇੱਕ ਸੌ ਗਿਆਰਾਂ ਹੈਗਾ ਆ ਤੇ ਇੰਡੀਆ ਦਾ ਇੱਕ ਸੌ ਅਠਾਰਾਂ ਹੈ। ਮਤਲਬ ਕਿ ਯੂਕਰੇਨ ਦੇ ਲੋਕ ਵੀ ਖੁਸ਼ ਹੋਆ ਇੰਡੀਆ ਦੇ ਨਾਲੋਂ ਇਸ ਰਿਪੋਰਟ ਦੇ ਮੁਤਾਬਕ।
ਦੇਖੋ, ਯੂਕਰੇਨ ਦੇ ਵਿੱਚ ਤਾਂ ਇਸ ਵੇਲੇ ਜੰਗ ਲੱਗੀ ਹੋਈ ਆ, ਇਹ ਪਤਾ ਨਹੀਂ ਕਦੋਂ ਕਿੱਧਰੋਂ ਬੰਬ ਆ ਜਾਣਾ, ਕਿੱਥੇ ਡਿੱਗ ਪੈਣਾ, ਕਿਹਦਾ ਘਰ ਢਹਿ ਜਾਣਾ ਨਾ। ਫੇਰ ਵੀ ਇਸ ਰਿਪੋਰਟ ਨੇ ਇਹ ਸ਼ੋਅ ਕੀਤਾ ਹੈ ਕਿ ਜਿਹੜੇ ਯੂਕਰੇਨ ਦੇ ਲੋਕ ਆ, ਉਹ ਵੀ ਹੈਪੀ ਆ। ਇਸ ਤੋਂ ਹੀ ਵੱਡੀ ਗੱਲ ਇਹ ਹੈ ਕਿ ਤੁਸੀਂ ਦੇਖਿਆ ਫਲਸਤੀਨ ਤੇ ਗਾਜ਼ਾ ਪੱਟੀ, ਜਿੱਥੇ ਲੋਕਾਂ ਦਾ ਜੀਣਾ ਮੈਨੂੰ ਲੱਗਦਾ ਬਾਹਲਾ ਹੀ ਮੁਸ਼ਕਲ ਆ ਨਾ, ਕਿ ਇਹ ਇਜ਼ਰਾਈਲ ਵਾਲੇ ਉੱਥੇ ਕਦੋਂ ਵੀ ਬੰਬ ਸਿੱਟ ਜਾਂਦੇ ਆ, ਨਿਆਣੇ ਮਾਰੇ ਜਾ ਰਹੇ ਆ, ਤੇ ਫਲਸਤੀਨ ਦਾ ਵੀ ਰੈਂਕ ਇਹ ਦੱਸਦੇ ਆ ਕਿ ਇੱਕ ਸੌ ਅੱਠ ਆ। ਸੋ ਇਸ ਹਿਸਾਬ ਦੇ ਨਾਲ ਕਿਤੇ ਨਾ ਕਿਤੇ ਇਹ ਜਿਹੜੀ ਰਿਪੋਰਟ ਆ, ਉਹਦੇ ਤੇ ਕੁਐਸਚਨ ਮਾਰਕ ਵੀ ਬਣਦਾ ਹੈਗਾ। ਜਿਹੜੇ ਹੈਪੀਐਸਟ ਦੇਸ਼ ਦੱਸੇ ਹੈਗੇ ਆ, ਟੌਪ ਪੰਜ ਜਿਹੜੇ ਯੂਰਪ ਦੇ ਹੈਗੇ ਆ, ਇਹ ਫਿਨਲੈਂਡ, ਡੈਨਮਾਰਕ ਵਗੈਰਾ, ਨੀਦਰਲੈਂਡ ਵਗੈਰਾ, ਉਹਨਾਂ ਦੇ ਵਿੱਚ ਤਾਂ ਵਾਕਈ ਜਿਹੜੀਆਂ ਇਹ ਸਹੂਲਤਾਂ ਹੈਗੀਆਂ, ਜਿਹਦੀ ਵਜ੍ਹਾ ਕਰਕੇ ਉਹ ਨੰਬਰ ਇੱਕ ਤੇ ਹੈਗੇ ਆ। ਬਾਕੀ ਗੱਲ ਅਸੀਂ ਇੰਡੀਆ ਦੀ ਵੀ ਕਰਾਂਗੇ। ਇੰਡੀਆ ਦੇ ਵਿੱਚ ਵੀ ਜਿਹੜਾ ਸਟੇਟ ਵਾਈਜ਼ ਕਿਹੜੀਆਂ ਜਿਹੜੀਆਂ ਸਟੇਟਾਂ ਹੈਗੀਆਂ ਉਹ ਜ਼ਿਆਦਾ ਖੁਸ਼ ਆ ਤੇ ਕਿਹੜੀਆਂ ਸਟੇਟਾਂ ਦੇ ਲੋਕ ਆ ਉਹ ਜ਼ਿਆਦਾ ਦੁਖੀ ਆ, ਉਹਦੇ ਬਾਰੇ ਵੀ ਗੱਲ ਕਰਾਂਗੇ। ਫਿਲਹਾਲ ਅਸੀਂ ਗੱਲ ਕਰਾਂਗੇ ਕਿ ਇਹ ਜਿਹੜਾ ਪੈਮਾਨਾ ਇਹ ਨਾਪਿਆ ਜਾਂਦਾ ਹੈ, ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਦੇਖ ਕੇ ਨਾਪਿਆ ਜਾਂਦਾ ਹੈ ਕਿ ਆਹ ਵਾਲੇ ਲੋਕ ਜਿਹੜੇ ਹੈਗੇ ਆ ਜਾਂ ਆਹ ਦੇਸ਼ ਵਾਲੇ ਲੋਕ ਆ ਉਹ ਜ਼ਿਆਦਾ ਹੈਪੀ ਆ। ਰਿਪੋਰਟ ਹੈ, ਇਹਦੇ ਵਿੱਚ ਇਹ ਦੇਖਿਆ ਜਾਂਦਾ ਹੈ ਕਿ ਇੱਕ ਆਰਥਿਕ ਸਥਿਤੀ ਕਿੱਦਾਂ ਦੀ ਆ, ਤੁਹਾਡੀ ਸਮਾਜਿਕ ਸਥਿਤੀ ਕਿੱਦਾਂ ਦੀ ਆ, ਜਾਂ ਤੁਹਾਡਾ ਜਿਹੜਾ ਇੱਕ ਰਾਜਨੀਤਿਕ ਇਹ ਤੁਹਾਡੇ ਆਲੇ ਦੁਆਲੇ ਮਾਹੌਲ ਆ ਉਹ ਕਿਸ ਹਿਸਾਬ ਦਾ ਹੈ ਤੁਹਾਡੇ ਦੇਸ਼ਾਂ ਦਾ, ਉਸ ਹਿਸਾਬ ਤੇ ਇਹ ਜਿਹੜੀ ਰਿਪੋਰਟ ਪੇਸ਼ ਕੀਤੀ ਜਾਂਦੀ ਆ। ਜੇਕਰ ਅਸੀਂ ਫਿਨਲੈਂਡ ਦੀ ਗੱਲ ਕਰੀਏ ਤਾਂ ਫਿਨਲੈਂਡ ਬਹੁਤ ਸਾਰੇ ਸਾਲਾਂ ਤੋਂ ਇਸ ਨੰਬਰ ਇੱਕ ਤੇ ਆ ਹੈਪੀਐਸਟ ਕੰਟਰੀ ਦੇ ਤੌਰ ਤੇ। ਫਿਨਲੈਂਡ ਦੇ ਵਿੱਚ ਇੱਦਾਂ ਦੀਆਂ ਕਿਹੜੀਆਂ ਚੀਜ਼ਾਂ ਆ ਜਿਹਦੀ ਵਜ੍ਹਾ ਕਰਕੇ ਉਹ ਨੰਬਰ ਇੱਕ ਤੇ ਆ, ਉਹ ਸਾਰੀਆਂ ਆਪਾਂ ਨੂੰ ਦੇਖਣ ਦੀ ਲੋੜ ਹੈਗੀ ਆ। ਇੱਕ ਤਾਂ ਉੱਥੇ ਸਭ ਤੋਂ ਸਟਰੋਂਗ ਸੋਸ਼ਲ ਸੇਫਟੀ ਹੈਗੀ ਆ, ਬੰਦਿਆਂ ਦੀ ਸੇਫਟੀ ਹੈਗੀ ਆ ਕਿ ਉੱਥੇ ਕੋਈ ਐਦਾਂ ਨਹੀਂਗਾ ਰਾਹ ਜਾਂਦੇ ਨੂੰ ਕੋਈ ਮਾਰ ਦਊ, ਬਲਾਤਕਾਰ ਕਰ ਦਊ, ਇਹਦੀ ਵਜ੍ਹਾ ਕਰਕੇ ਵੀ ਇੱਕ ਉਹ ਨੰਬਰ ਇੱਕ ਤੇ ਹੈਗੇ ਆ। ਫਿਰ ਉੱਥੇ ਦੇ ਜਿਹੜੇ ਸਿਟੀਜ਼ਨਸ ਹੁੰਦੇ ਆ, ਉਹਨਾਂ ਨੂੰ ਪੈਨਸ਼ਨਸ ਲੱਗਦੀ ਆ, ਹੈਲਥ ਕੇਅਰ ਵੀ ਮਿਲਦੀ ਆ, ਜੇ ਕੋਈ ਅਨਇੰਪਲਾਇਡ ਹੈਗਾ ਉਹਨੂੰ ਅਨਇੰਪਲੋਇਮੈਂਟ ਬੈਨੀਫਿਟਸ ਮਿਲਦੇ ਆ। ਇਸ ਤਰ੍ਹਾਂ ਦੀਆਂ ਜਿਹੜੀਆਂ ਇਹ ਸੋਸ਼ਲ ਇਹ ਸੇਫਟੀ ਇਹ ਸਰਵਿਸਿਜ਼ ਉੱਥੇ ਜ਼ਿਆਦਾ ਹੈਗੀਆਂ। ਤੇ high level of trust and freedom ਹੋ ਗਿਆ, ਲੋਕਾਂ ਨੂੰ ਜ਼ਿਆਦਾ ਟਰਸਟ ਹੈਗਾ ਜਿਹੜੀਆਂ ਗੌਰਮੈਂਟ ਦੇ ਉੱਤੇ ਅਦਾਰੇ ਹੈਗੇ ਆ ਜਾਂ ਪੋਲੀਟੀਕਲ ਪਾਰਟੀਆਂ ਹੈਗੀਆਂ। ਤੇ ਦੂਸਰਾ ਹੋਰ ਉੱਥੇ ਹੈਗਾ focus on well being and work life balance, ਹਨਾ। ਤੇ ਇੱਥੇ ਜੇਕਰ ਤੁਸੀਂ ਕੰਮ ਕਰਦੇ ਆ ਤਾਂ ਉਹਦੇ ਵਿੱਚ ਤੁਹਾਨੂੰ ਇਹ ਫੈਮਿਲੀ ਦੇ ਨਾਲ ਤੇ ਵਰਕ ਦੇ ਵਿੱਚ ਜਿੱਦਾਂ ਵੀ ਸਰਕਾਰ ਦੁਆਰਾ ਉੱਥੇ ਇਸ ਤਰ੍ਹਾਂ ਦੇ ਸਿਸਟਮ ਬਣਾਏ ਗਏ ਆ ਕਿ ਤੁਸੀਂ ਵਧੀਆ ਆਪਣਾ ਤਾਲਮੇਲ ਬਿਠਾ ਸਕਦੇ ਆ, ਉਸ ਤਰ੍ਹਾਂ ਦੇ ਨਾਲ ਤੁਹਾਨੂੰ ਛੁੱਟੀਆਂ ਮਿਲ ਜਾਂਦੀਆਂ ਤੇ ਫੈਮਿਲੀ ਇੱਕ ਦੂਜੇ ਨੂੰ ਸਪੋਰਟ ਕਰਦੀਆਂ। ਉੱਥੇ ਜਾਣੀ ਕਿ ਲੋ ਕਰਪਸ਼ਨ ਰੇਟ ਆ, ਹਨਾ। ਜਿੱਦਾਂ ਆਪਣੇ ਤਾਂ ਥਾਂ ਥਾਂ ਰਿਸ਼ਵਤਖੋਰੀ ਚੱਲਦੀ ਆ, ਰਿਸ਼ਵਤ ਦਓ ਤੇ ਜੋ ਮਰਜ਼ੀ ਕਰਾਈ ਜਾਓ, ਪਰ ਉੱਥੇ ਨਹੀਂ ਚੱਲਦੀ ਹੈਗੀ ਆ। ਜੈਂਡਰ ਇਕੁਐਲਿਟੀ ਹੈਗੀ ਆ, ਉੱਥੇ ਸਾਰੇ ਇੱਕ ਇੱਕੋ ਹੀ ਤਰ੍ਹਾਂ ਲੋਕਾਂ ਨੂੰ ਦੇਖਦੇ ਆ ਨਾ, ਇੱਦਾਂ ਨਹੀਂ ਕਿ ਕੁੜੀਆਂ ਜਾਂ ਨਾ ਉਹ ਕੁੜੀ ਆ ਤਾਂ ਉਹਦੇ ਵਿੱਚ ਭੇਦਭਾਵ ਕੀਤਾ ਜਾਂਦਾ। ਸਟਰੋਂਗ ਸੈਂਸ ਆਫ ਕਮਿਊਨਿਟੀ, ਜਿਹੜੀ ਕਮਿਊਨਿਟੀ ਆ ਉਹਦੀ ਸੋਚਣ ਸਮਝਣ ਦੀ ਸ਼ਕਤੀ ਥੋੜ੍ਹੀ ਵਧੀਆ ਆ। ਨੇਚਰ ਐਂਡ ਐਨਵਾਇਰਮੈਂਟ, ਤੇ ਉੱਥੇ ਦਾ ਬਹੁਤ ਸੋਹਣਾ ਨੇਚਰ ਆ, ਐਨਵਾਇਰਮੈਂਟ ਬਹੁਤ ਸੋਹਣਾ ਆ, ਲੇਕਾਂ ਉੱਥੇ ਬਹੁਤ ਆ।
ਤੇ ਐਜੂਕੇਸ਼ਨ ਜਿਹੜਾ ਸਿਸਟਮ ਹੈਗਾ, ਉਹ ਵੀ ਬਹੁਤ ਹਾਈ ਕੁਆਲਿਟੀ ਹੈਗਾ ਜਿਹੜਾ ਦਿੱਤਾ ਜਾਂਦਾ ਹੈ। ਤੇ ਤੇ ਬੱਚਿਆਂ ਨੂੰ ਵੀ ਮੈਨੂੰ ਲੱਗਦਾ ਉੱਥੇ ਜਿਹੜੀ ਐਜੂਕੇਸ਼ਨ ਹੈਗੀ ਆ, ਜਿਹੜੇ ਉੱਥੋਂ ਦੇ ਇਹ ਇਹ ਵਸਨੀਕ ਹੈਗੇ ਆ ਜਾਂ ਸਿਟੀਜ਼ਨ ਹੁੰਦੇ ਆ, ਉਹਨਾਂ ਨੂੰ ਫ੍ਰੀ ਹੈ ਇੱਕ ਤਰ੍ਹਾਂ ਦੇ ਨਾਲ। ਤੇ ਮੈਂਟਲ ਹੈਲਥ ਅਵੇਅਰਨੈਸ ਉੱਥੇ ਬਹੁਤ ਆ ਲੋਕ ਤੇ ਮੈਂਟਲ ਹੈਲਥ ਨੂੰ ਜਾਣੀ ਕਿ ਬਹੁਤ ਇਹ ਪ੍ਰੈਫਰ ਕਰਦੇ ਆ। ਤੇ ਆਪਣੇ ਪੰਜਾਬੀਆਂ ਨੂੰ ਤੁਹਾਨੂੰ ਪਤਾ ਹੀ ਆ ਕਿ ਮੈਂਟਲ ਹੈਲਥ ਬਾਰੇ ਤਾਂ ਬਾਹਲਾ ਪਤਾ ਨਹੀਂ ਹੁੰਦਾ। ਜੇ ਘਰ 'ਚ ਕੋਈ ਕਹਿ ਵੀ ਦਵੇ ਕਿ ਮੈਂ ਡਿਪਰੈਸ਼ਨ 'ਚ ਜਾ ਰਿਹਾ, ਤਾਂ ਘਰ ਦੇ ਇਦਾਂ ਸੋਚਦੇ ਖਰੇ ਕਿਤੇ ਘੁੰਮਣ ਜਾ ਰਿਹਾ, ਕਹਿੰਦੇ ਕੁਝ ਨਹੀਂ ਹੁੰਦਾ ਡਿਪਰੈਸ਼ਨ ਡਿਪਰੂਸ਼ਨ, ਰੱਬ ਦਾ ਨਾਮ ਲਵੋ, ਪਾਠ ਕਰੋ, ਮਿਹਨਤ ਕਰੋ, ਵੈਸੇ ਤਾਂ ਇਦਾਂ ਠੀਕ ਵੀ ਹੋ ਜਾਂਦਾ। ਬਾਕੀ ਮੈਂਟਲ ਹੈਲਥ ਬਿਲਕੁਲ ਜ਼ਰੂਰੀ ਚੀਜ਼ ਹੈਗੀ, ਇੱਕ ਜ਼ਰੂਰੀ ਵਿਸ਼ਾ ਹੈਗਾ ਜਿਹੜਾ ਸਾਡੇ ਖਾਸ ਕਰ ਲੋਕਾਂ ਦੇ ਵਿੱਚ ਇਹਨੂੰ ਬਾਹਲਾ ਵਿਚਾਰਿਆ ਨਹੀਂ ਜਾਂਦਾ ਹੈਗਾ, ਪਰ ਜ਼ਰੂਰ ਵਿਚਾਰਨਾ ਚਾਹੀਦਾ। ਸੋ ਆਪਣੀ ਮੈਂਟਲ ਹੈਲਥ ਜਿਹੜੀ ਹੈਗੀ ਆ, ਉਹਦਾ ਵੀ ਧਿਆਨ ਰੱਖਣਾ ਚਾਹੀਦਾ। ਇਹ ਜਿਹੜੇ ਕਾਰਨ ਸੀਗੇ ਜਿਹਦੀ ਵਜ੍ਹਾ ਕਰਕੇ ਜਿਹੜਾ ਫਿਨਲੈਂਡ ਹੈਗਾ ਉਹ ਨੰਬਰ ਇੱਕ ਤੇ ਹੈਗਾ। ਤੇ ਨੰਬਰ ਜਿਹੜਾ ਇੱਕ ਸੌ ਸੰਤਾਲੀ ਜਿਹੜਾ ਲਾਸਟ ਨੰਬਰ ਤੇ ਹੈਗਾ, ਉਹ ਅਫਗਾਨਿਸਤਾਨ ਨੂੰ ਉਹਦੇ ਵਿੱਚ ਉਹਨਾਂ ਨੇ ਰੱਖਿਆ ਗਿਆ ਕਿ ਉੱਥੇ ਜਿਹੜੀ ਔਰਤਾਂ ਦੀ ਆਜ਼ਾਦੀ ਆ ਉਹ ਬਹੁਤ ਘੱਟ ਆ। ਇਸ ਵਜ੍ਹਾ ਕਰਕੇ ਜਿਹੜਾ ਅਫਗਾਨਿਸਤਾਨ ਹੈਗਾ ਆ ਉਹ ਇੱਕ ਸੌ ਸੰਤਾਲੀਵੀਂ ਨੰਬਰ ਤੇ ਆ ਤੇ ਉੱਥੇ ਲੋਕ ਜਿਹੜੇ ਆ ਬਹੁਤ ਦੁਖੀ ਆ ਮਤਲਬ। ਪਰ ਇਹਨਾਂ ਮੁਤਾਬਕ ਪਾਕਿਸਤਾਨ ਵਾਲੇ ਵੀ ਸਾਡੇ ਤੋਂ, ਇੰਡੀਆ ਵਾਲਿਆਂ ਤੋਂ ਖੁਸ਼ ਹੈਗੇ ਆ, ਨੇਪਾਲ ਵਾਲੇ ਵੀ ਖੁਸ਼ ਆ, ਯੂਕਰੇਨ ਜਿੱਥੇ ਬੰਬ ਡਿੱਗਦੇ ਆ ਉਹ ਵੀ ਖੁਸ਼ ਆ, ਤੇ ਆ ਫਲਸਤੀਨ ਵਾਲੇ ਵੀ ਖੁਸ਼ ਆ, ਤੇ ਇੰਡੀਆ ਇੱਕ ਸੌ ਅਠਾਰ੍ਹਵੇਂ ਨੰਬਰ ਤੇ ਆ। ਇਹ ਜਾਣੀ ਕਿ ਮਤਲਬ ਤੁਸੀਂ ਆਪ ਹੀ ਹਿਸਾਬ ਲਾ ਸਕਦੇ ਆ ਕਿ ਪਿਛਲੇ ਬੈਂਚਾਂ ਤੇ ਹੀ ਆਉਂਦਾ, ਜਾਣੀ ਕਿ ਇੰਨੇ ਖੁਸ਼ ਨਹੀਂ ਗੇ ਲੋਕ। ਹੁਣ ਆਪਾਂ ਗੱਲ ਕਰ ਲੈਂਦੇ ਆ ਕਿ ਇੰਡੀਆ ਦੇ ਵਿੱਚ ਸਟੇਟ ਵਾਈਜ਼ ਕਿਹੜੀਆਂ ਸਟੇਟਾਂ ਹੈਗੀਆਂ ਜਿੱਥੇ ਦੇ ਲੋਕ ਖੁਸ਼ ਹੈਗੇ ਆ ਮਾੜੇ ਮੋਟੇ, ਤੇ ਕਿਹੜੇ ਲੋਕ ਹੈਗੇ ਆ ਦੁਖੀ ਆ ਤੇ ਕਾਹਲੇ ਦੁਖੀ ਆ। ਇਹ ਸਾਰੀਆਂ ਗੱਲਾਂ ਉਹ ਵੀ ਆਪਾਂ ਦੇਖ ਲੈਂਦੇ ਹਾਂ। ਇੰਡੀਆ ਦੇ ਵਿੱਚ ਕਿਹੜੀਆਂ-ਕਿਹੜੀਆਂ ਸਟੇਟਾਂ ਜ਼ਿਆਦਾ ਖੁਸ਼ ਆ ਤੇ ਕਿਹੜੀਆਂ-ਕਿਹੜੀਆਂ ਨਹੀਂ ਖੁਸ਼ ਹੈਗੀਆਂ, ਉਹਦੇ ਲਈ ਜਿਹੜਾ ਮੇਰੇ ਕੋਲ ਡਾਟਾ ਹੈਗਾ ਉਹ ਦਾ ਹਿੰਦੂ ਮੀਡੀਆ ਦਾ ਦੋ ਹਜ਼ਾਰ ਬਾਈ ਦਾ ਡਾਟਾ ਅਵੇਲੇਬਲ ਆ। ਉਸ ਤੋਂ ਬਾਅਦ ਸ਼ਾਇਦ ਕੋਈ ਕੋਈ ਇਦਾਂ ਦਾ ਸਰਵੇ ਕੀਤਾ ਨਹੀਂ। ਸੋ ਦੋ ਹਜ਼ਾਰ ਬਾਈ ਦੇ ਅਕੋਰਡਿੰਗ ਜਿਹੜਾ ਇੰਡੀਆ ਦੇ ਵਿੱਚ ਸਭ ਤੋਂ ਹੈਪੀਐਸਟ ਜਿਹੜੀਆਂ ਸਟੇਟਸ ਹੈਗੀਆਂ, ਉਹਦੇ ਵਿੱਚ ਨੰਬਰ ਇੱਕ ਤੇ ਪੰਜਾਬ, ਹਿਮਾਚਲ ਤੇ ਉੱਤਰਾਖੰਡ ਤੇ ਤਾਮਿਲਨਾਡੂ, ਇਹ ਚਾਰ ਸਟੇਟਾਂ ਨੂੰ ਇਹਦੇ ਵਿੱਚ ਜਾਣੀ ਕਿ ਨੰਬਰ ਇੱਕ ਦੇ ਉੱਤੇ ਰੱਖਿਆ ਗਿਆ। ਤੇ ਕਲਰ ਦੇ ਹਿਸਾਬ ਨਾਲ ਤੁਸੀਂ ਦੇਖ ਸਕਦੇ ਆ, ਜਿੱਥੇ ਜ਼ਿਆਦਾ ਗ੍ਰੀਨ ਜਿਹਾ ਕਲਰ ਰਹਿ ਗਿਆ ਉਹਨਾਂ ਨੂੰ ਇਸ ਹਿਸਾਬ ਨਾਲ ਰੈਂਕ ਦਿੱਤੇ ਗਏ ਆ। ਸੋ ਪੰਜਾਬ ਨੂੰ ਨੰਬਰ ਇੱਕ ਰੈਂਕ ਮਿਲਿਆ ਗਿਆ ਕਿ ਇੱਥੇ ਦੇ ਲੋਕ ਜਿਹੜੇ ਪੰਜਾਬ ਦੇ ਲੋਕ ਹੈਗੇ ਆ ਉਹ ਇੰਡੀਆ ਦੇ ਵਿੱਚ ਖੁਸ਼ ਹੈਗੇ ਆ, ਜਾਣੀ ਕਿ ਆਪਣੀ ਜ਼ਿਆਦਾ ਖੁਸ਼ ਆ ਨਾ, ਖੁਸ਼ ਨਾ ਵੀ ਹੋਣ ਮੈਨੂੰ ਲੱਗਦਾ ਆਪਣੇ ਲੋਕ ਉੱਦਾਂ ਵੀ ਖੁਸ਼ ਹੀ ਰਹਿੰਦੇ ਆ ਨਾ। ਤੇ ਦੂਸਰੀ ਇਹਦੇ ਵਿੱਚ ਤੁਸੀਂ ਦੇਖ ਲਓ ਕਿ ਆਹ ਜਿਹੜੇ ਘੱਟ ਗ੍ਰੀਨ ਜਿਹੇ ਆ ਇਹ ਘੱਟ ਖੁਸ਼ ਆ, ਮਤਲਬ ਇਸ ਹਿਸਾਬ ਨਾਲ ਇਹਨਾਂ ਨੇ ਸਰਵੇ ਕੀਤਾ। ਤੇ ਆ ਜਿਹੜੇ ਪੀਲੇ ਪੀਲੇ ਜਿਹੇ ਤੁਸੀਂ ਦੇਖ ਲਓ, ਆ ਗੱਭੇ ਵਾਲੇ ਰਾਜ ਦੇਖ ਲਓ ਤੁਸੀਂ, ਆਹ ਯੂਪੀ ਲਾ ਲਓ, ਝਾਰਖੰਡ ਲਾ ਲਓ, ਬਿਹਾਰ ਲਾ ਲਓ, ਗੁਜਰਾਤ ਲਾ ਲਓ, ਰਾਜਸਥਾਨ ਲਾ ਲਓ ਤੇ ਆਂਧਰਾ ਪ੍ਰਦੇਸ਼ ਵੀ ਲਾ ਲਓ ਤੁਸੀਂ। ਇਸ ਹਿਸਾਬ ਨਾਲ ਤੁਸੀਂ ਦੇਖ ਲਓ ਕਿ ਇਹ ਵਾਲੇ ਜਿਹੜਾ ਗੱਭੇ ਵਾਲੇ ਹਿਸਾਬ ਕਿਤਾਬ ਦੇ ਲੋਕ ਹੈਗੇ ਇਹ ਜ਼ਿਆਦਾ ਦੁਖੀ ਆ ਇਸ ਰਿਪੋਰਟ ਦੇ ਮੁਤਾਬਕ ਜਿਹੜੇ ਵੀ ਇੰਡੀਆ ਦੇ ਵਿੱਚ ਰਹਿੰਦੇ ਆ। ਤੇ ਤੁਹਾਨੂੰ ਦੱਸਦਾ ਜਿਹੜੀ ਵੀ ਪੋਲਿਟਿਕਸ ਰਾਜਨੀਤੀ ਚੱਲਦੀ ਆ ਸਾਰੇ ਲੋਕਾਂ ਦੇ ਇਹਨਾਂ ਦੇ ਵਿਚਾਲੇ ਹੀ ਚੱਲਦੀ ਆ। ਜਿਹੜੀ ਪਾਰਟੀ ਇੱਥੋਂ ਜ਼ਿਆਦਾ ਸੀਟਾਂ ਲੈ ਜਾਂਦੀ ਆ, ਚਾਰ ਪੰਜ ਰਾਜ ਜਿਹੜੇ ਮਿਡਲ ਵਾਲੇ ਆ ਉਹੀ ਆਪਣਾ ਉੱਪਰ ਇਹ ਬਣਾ ਲੈਂਦੀ ਹੈਗੀ ਆ, ਉਹਨਾਂ ਦੀ ਸਰਕਾਰ ਬਣ ਜਾਂਦੀ ਆ, ਚਾਹੇ ਕਾਂਗਰਸ ਦੀ ਆ ਚਾਹੇ ਬੀਜੇਪੀ ਦੀ ਆ। ਸੋ ਸਾਰੀ ਜਿਹੜੀ ਪੋਲਿਟਿਕਸ ਆ ਇਹਨਾਂ ਰਾਜਾਂ ਦੇ ਦੁਆਲੇ ਚੱਲਦੀ ਰਹਿੰਦੀ ਆ। ਇੱਥੇ ਧਰਮ ਦੇ ਨਾਮ ਤੇ ਲੋਕਾਂ ਨੂੰ ਲੜਾਤਾ ਜਾਂਦਾ, ਕੋਈ ਹਨਾ ਮਸਜਿਦ ਦਾ, ਕੋਈ ਮੰਦਰ ਦਾ ਰੌਲਾ, ਕੋਈ ਹੋਰ ਧਰਮ ਦਾ ਰੌਲਾ, ਕੋਈ ਬੁੱਧ ਮੱਠਾਂ ਦਾ ਰੌਲਾ, ਸਭ ਇੱਥੇ ਹੀ ਚੱਲਦਾ। ਇੱਥੋਂ ਦੇ ਲੋਕ ਸਿਰਫ ਇਸ ਤਰ੍ਹਾਂ ਪਿੱਛੇ ਲੱਗ ਕੇ ਵੋਟਾਂ ਬੂਟਾਂ ਪਾ ਕੇ ਤੇ ਉਹਨਾਂ ਨੂੰ ਜਿਤਾਉਂਦੇ ਆ, ਮੁੜ ਕੇ ਆ ਕੇ ਰਾਜ ਕਰਦੇ ਆ। ਇਸ ਤਰ੍ਹਾਂ ਦੇ ਨਾਲ ਜਿਹੜੇ ਅਨਹੈਪੀ ਲੋਕ ਆ, ਜਾਣੀ ਕਿ ਜਿਹੜੇ ਖੁਸ਼ ਹੈ ਨਹੀਂਗੇ, ਉਹ ਵੀ ਇਹਨਾਂ ਆਹੀ ਰਾਜਾਂ ਦੇ ਵਿੱਚ ਹੈਗੇ ਆ, ਜਿਸ ਹਿਸਾਬ ਨਾਲ ਇਹ ਰਿਪੋਰਟ ਦੱਸ ਰਹੀ ਆ। ਤੇ ਜਿਹੜੇ ਨੰਬਰ ਇੱਕ ਤੇ ਹੈਗੇ ਆ ਉਹ ਪੰਜਾਬ, ਹਿਮਾਚਲ ਹੋ ਗਿਆ, ਇਹ ਉੱਤਰਾਖੰਡ ਹੋ ਗਿਆ, ਤਾਮਿਲਨਾਡੂ ਆ ਗਿਆ, ਉਸ ਹਿਸਾਬ ਨਾਲ ਇਹਨਾਂ ਨੇ ਦਿਖਾਇਆ। ਜੇ ਇੱਧਰ ਵਾਲੇ ਰਾਜ ਦੇਖਿਆ ਜਾਵੇ ਤਾਂ ਮਿਜ਼ੋਰਮ ਵਰਗੇ, ਇਹ ਵੀ ਥੋੜ੍ਹੇ ਥੋੜ੍ਹੇ ਗ੍ਰੀਨ ਜਿਹੇ ਇਸ ਇਸ ਸਰਵੇ ਜਾਂ ਰਿਪੋਰਟ ਦੇ ਮੁਤਾਬਕ ਹੈਗੇ ਆ, ਮਤਲਬ ਉਹ ਵੀ ਖੁਸ਼ ਹੈਗੇ ਆ, ਥੋੜ੍ਹੇ ਬਹੁਤੇ ਆਪਣੇ ਹਿਸਾਬ ਨਾਲ ਜ਼ਿੰਦਗੀ ਜੀ ਜਾਂਦੇ ਆ ਨਾ। ਸੋ ਪੰਜਾਬੀ ਤਾਂ ਮੈਨੂੰ ਲੱਗਦਾ ਖੁਸ਼ ਰਹਿੰਦੇ ਹੀ ਆ, ਜਿੱਦਾਂ ਦੇ ਮਰਜ਼ੀ ਹਾਲਾਤ ਹੋਣ। ਇਹ ਵਰਲਡ ਦੀ ਸੀਗੀ ਹੈਪੀਐਸਟ ਇੰਡੈਕਸ ਰਿਪੋਰਟ ਦੋ ਹਜ਼ਾਰ ਪੱਚੀ ਦੀ, ਉਹ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਕਈ ਇਹਦੇ ਤੇ ਸਵਾਲ ਵੀ ਕਰਦੇ ਆ, ਕਿਉਂਕਿ ਕਈ ਦੇਸ਼ ਇਦਾਂ ਦੇ ਆ ਜਿੱਥੇ ਹਾਲਾਤ ਬੱਤਰ ਆ, ਉਹਨਾਂ ਨੂੰ ਵੀ ਇਹਨਾਂ ਨੇ ਹੈਪੀ ਦੱਸਿਆ, ਪਤਾ ਨਹੀਂ ਕਿਸ ਹਿਸਾਬ ਨਾਲ ਦੱਸਿਆ। ਸੋ ਚੰਗੀ ਲੱਗੇ, ਮਾੜੀ ਲੱਗੇ, ਥੱਲੇ ਕਮੈਂਟ ਕਰਕੇ ਦੱਸ ਦਿਓ ਕਿ ਕੋਈ ਕਮੀ ਪੇਸ਼ੀ ਸੀ ਜਾਂ ਸਾਰਾ ਕੁਝ ਠੀਕ ਸੀਗਾ। ਜੇ ਕੋਈ ਕਮੀ ਪੇਸ਼ੀ ਸੀ, ਉਹਨੂੰ ਅੱਗੇ ਤੋਂ ਠੀਕ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।